ਹਾਂਜੀ,
ਕੀ ਨਾਮ ਜੀ ਤੁਹਾਡਾ?
ਹਾਂ, ਰਾਜਨਦੀਪ ਕੌਰ ਆ ਜੀ।
ਕੀ ਮਾਮਲਾ, ਅੱਜ ਪੁਲਿਸ ਨੇ ਤੁਹਾਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ?
ਬਸ ਜੀ, ਸਮਝ ਨਹੀਂ ਆ ਰਹੀ ਵੀ ਪੁਲਿਸ ਨੇ ਹਿਰਾਸਤ 'ਚ ਕਿਉਂ ਲਿਆ। ਅਸੀਂ ਕੋਈ ਕ੍ਰਿਮੀਨਲ ਨਹੀਂ, ਅਸੀਂ ਕੋਈ ਆਤੰਕਵਾਦੀ ਨਹੀਂ। ਅਸੀਂ ਇਹ ਸਰਕਾਰ ਆਪ ਚੁਣੀ ਸੀ ਕਿ ਅਸੀਂ ਆਪ ਦੇ ਕੰਮ, ਬੇਰੁਜ਼ਗਾਰਾਂ ਦੇ ਕੰਮ ਅਸੀਂ ਆਪ ਕਰਾਵਾਂਗੇ, ਕਿਉਂਕਿ ਜਿਹੜਾ ਮਾਨ ਸਰਕਾਰ ਅਸੀਂ, ਜਿਹੜੀ ਮਾਨ ਦੀ ਸੋਚ ਸੀ, ਉਹ ਕਹਿੰਦਾ ਸੀ ਮੈਂ ਜਿਹੜਾ ਹਰਾ ਪੈਨ ਆ ਬੇਰੁਜ਼ਗਾਰਾਂ ਦੇ ਪੱਖ 'ਚ ਚੱਲੂਗਾ। ਪਰ ਅੱਜ ਅਸੀਂ ਉਹੀ ਹਲਕੇ 'ਚ ਖੜ੍ਹ ਕੇ, ਜਿੱਥੋਂ ਉਹ ਐਮਪੀ ਬਣਿਆ, ਜਿੱਥੇ ਧੂਰੀ ਦੇ ਵਿੱਚ ਉਹਨੇ ਸਾਡਾ ਧਰਨਾ ਚੱਲ ਰਿਹਾ ਵਾ ਪਚਵੰਜਾ ਦਿਨਾਂ ਤੋਂ ਲਗਾਤਾਰ, ਉੱਥੋਂ ਦਾ ਉਹ ਐਮਪੀ ਰਿਹਾ, ਸੀਐਮ ਰਿਹਾ, ਪਰ ਅੱਜ ਅਸੀਂ ਉਹਨੂੰ ਮਿਲਣ ਦੇ ਲਈ ਬਰਨਾਲੇ ਮੈਰੀਲੈਂਡ ਜਿਹੜਾ ਹੋਟਲ ਸੀ ਉੱਥੇ ਆਏ, ਪਰ ਸਾਨੂੰ ਪੁਲਿਸ ਨੇ ਇੰਨੀ ਧੱਕੇਸ਼ਾਹੀ ਕੀਤੀ, ਇੰਨੀ ਧੱਕੇਸ਼ਾਹੀ ਕੀਤੀ ਕਿ ਸਾਨੂੰ ਧੱਕੇ ਮਾਰ-ਮਾਰ ਕੇ ਗੱਡੀਆਂ ਚੜ੍ਹਾ ਕੇ ਲਿਆਂਦਾ। ਸਾਡੇ ਨਾਲ ਦੀਆਂ ਭੈਣਾਂ ਦੇ ਫੋਨ ਖੋਹ ਲਏ। ਕਿਸੇ ਵੀ ਜਿਹੜਾ ਡੀਐਸਪੀ ਆ, ਕੋਈ ਵੀ ਐਸਐਸਪੀ ਆ ਜੀ, ਉਹਨਾਂ ਨੂੰ ਕੋਈ ਪਤਾ ਨਹੀਂ ਕਿ ਕਿਸੇ ਦੇ ਨਾਲ ਕਿਵੇਂ ਗੱਲ ਕਰਨੀ ਆ, ਕਿਵੇਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਜਿਹੜਾ ਵਾ ਅਸੀਂ ਸਾਂਝੇ ਹੁੰਨੇ ਆ, ਪਰ ਉਹਨਾਂ ਨੇ ਸਾਡੀ ਕੋਈ ਰਖਵਾਲੀ ਨਹੀਂ ਕੀਤੀ, ਸਗੋਂ ਤੇ ਧੱਕੇ ਮਾਰ ਕੇ ਸਾਨੂੰ ਇੱਥੇ ਲਿਆਂਦਾ।
ਹੁਣ ਕਿੱਥੇ ਰੱਖਿਆ ਹੋਇਆ ਇਸ ਸਮੇਂ?
ਸਰ, ਸਾਨੂੰ ਪਤਾ ਹੀ ਨਹੀਂ, ਸਾਨੂੰ ਕੋਈ ਲੋਕੇਸ਼ਨ ਦਾ ਨਾਂ ਨਹੀਂ ਪਤਾ ਨਹੀਂ ਕਿੱਥੇ ਰੱਖਿਆ ਗਿਆ। ਪਰ ਅਸੀਂ ਉਹੀ ਬੰਦੇ ਆ ਜਿਨ੍ਹਾਂ ਨੇ ਸੀਐਮ ਨੂੰ ਚੁਣਿਆ ਸੀ, ਪਰ ਸਾਤੋਂ ਹੁਣ ਡਰਦੇ ਹੋਏ ਆ ਗੱਡੀਆਂ 'ਚ ਬੱਤੀ ਵਾਲੀਆਂ ਗੱਡੀਆਂ ਲੰਘ ਰਹੀਆਂ ਨੇ, ਪਤਾ ਨਹੀਂ ਕੌਣ ਕੌਣ ਜਾ ਰਹੇ ਆ। ਸਾਡੀਆਂ ਗੱਲਾਂ ਨਾ ਸੁਣਨ ਦੇ ਮਾਰੇ ਸਾਨੂੰ ਨਗਲੈਕਟ ਕਰਕੇ ਸਾਨੂੰ ਸੜਕਾਂ ਤੇ ਰੋਲ ਰਹੇ ਆ। ਸਾਡਾ ਜਿਹੜਾ ਰਾਈਟ ਆ ਸਾਨੂੰ ਨਹੀਂ ਦੇ ਰਹੇ।
ਸਾਨੂੰ ਧੱਕੇ ਨਾਲ ਇਹਨਾਂ ਨੇ ਗੱਡੀ 'ਚ ਸੁੱਟ ਲਿਆ ਜੀ। ਇਹ ਕੀ ਮੈਨੂੰ ਆਹ ਦੱਸੋ ਕਿਹੜੀ ਕਿੱਧਰਲੀ ਉਹ ਗੱਲ ਹੈ ਜੀ?
ਤੁਸੀਂ ਮੰਤਰੀ ਸਾਹਿਬ ਨੂੰ ਮਿਲਣਾ ਸੀ ਨਾ?
ਸਰ, ਮੰਤਰੀ ਸਾਹਿਬ ਨੂੰ ਤਾਂ ਮਿਲਣਾ ਹੀ, ਅਸੀਂ ਮਿਲਣ ਹੀ ਗਏ ਸੀ, ਮੰਤਰੀ ਸਾਹਿਬ ਨੂੰ ਮਿਲਣਾ ਸੀ, ਹੋਰ ਕਿਸੇ ਨੂੰ ਮਿਲਣਾ ਹੀ।
ਕਿਹਨੂੰ ਮਿਲਣਾ ਹੁਣ, ਕਿਹਨੂੰ ਮਿਲਣਾ? ਦੋ ਬੰਦਿਆਂ ਨੂੰ ਅਸੀਂ, ਸਾਡੀ ਜ਼ਿੰਮੇਵਾਰੀ ਹੈ, ਇੱਕ ਮੰਤਰੀ ਸਾਹਿਬ ਨੂੰ, ਇੱਕ ਜਿਹੜੇ ਸੀਐਮ ਸਾਹਿਬ ਦੇ ਨੇ।
ਅਸੀਂ ਅੱਜ ਵੀ ਵੱਡੇ ਵੀਰ, ਮੈਂ ਮੇਰੀ ਗੱਲ ਸੁਣ, ਅਸੀਂ ਅਸੀਂ ਅੱਜ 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 ਵੀ ਅਸੀਂ ਉਹੀ ਅੱਜ ਵੀ ਅਸੀਂ ਜਾਂ ਤਾਂ ਇਹ ਗੱਲ ਕਹਿ ਦੋ ਜਾਂ ਤਾਂ ਇਹ ਗੱਲ ਕਹਿ ਦੋ ਅਸੀਂ ਮੀਤ ਹੇਅਰ ਖਿਲਾਫ ਕੋਈ ਨਾਰਾ ਲਾਇਆ ਹੋਵੇ।
ਚਲੋ ਮੇਰੀ ਹੁਣ ਜੋ ਪਿੱਛੇ ਹੋ ਗਿਆ ਸਾਡਾ, ਸੁਣ ਤਾਂ ਲੈ ਛੋਟੇ ਭਾਈ, ਜੋ ਪਿੱਛੇ ਹੋ ਗਿਆ ਸਾਡਾ, ਆਹ ਦੋ ਬੰਦਿਆਂ ਦੀ ਜ਼ਿੰਮੇਵਾਰੀ ਸਾਡੀ।
ਮੇਰੀ ਗੱਲ ਸੁਣ ਸੁਣੋ ਜੀ, ਠੀਕ ਹੈ?
ਚਲੋ
ਅਸੀਂ ਸਰਕਾਰ ਦੇ, ਅਸੀਂ ਆਪ ਸਰਕਾਰ ਬਣਾਈ ਹੈ ਜੀ, ਸਿੱਧੀ ਜੀ ਗੱਲ ਹੈ। ਮੇਰਾ ਪਿੰਡ, ਇੱਕ ਮਿੰਟ, ਮੇਰਾ ਨਾ ਪਿੰਡ ਸ੍ਰੀ ਵਾਲਾ ਜੀ, ਬਲਕਾਰ ਸਿੱਧੂ ਦਾ ਇਲਾਕਾ ਸ੍ਰੀ ਵਾਲੇ, ਜਿਹਨੂੰ ਮਰਜ਼ੀ ਪੁੱਛ ਲਓ, ਮੈਂ ਬੂਥਾਂ 'ਚ ਬੈਠਦਾ ਰਿਹਾ, ਠੀਕ ਹੈ ਜੀ।
ਸਰ, ਅਸੀਂ ਘਰ ਘਰ ਜਾ ਕੇ ਵੋਟਾਂ ਮੰਗੀਆਂ ਆਪ ਸਰਕਾਰ ਲਈ।
ਮੈਂ ਮੀਤ ਹੇਅਰ ਸਾਹਿਬ ਨੂੰ ਦੋ ਵਾਰੀ ਮਿਲਿਆ, ਠੀਕ ਹੈ। ਮੇਰੇ ਕਹਿਣ ਤੇ ਫੋਨ ਹੋਇਆ ਗਾ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਕੀਤਾ ਕੰਮ। ਆ ਬਾਈ ਵੀ ਸੀਗਾ ਉਹਦੇ ਫੋਨ ਹੋਇਆ, ਮੈਂ ਮੰਨਦਾ। ਅੱਜ ਵੀ ਅਸੀਂ ਰੋਹਿਤ ਜੀ ਨੂੰ ਮਿਲ ਕੇ, ਮੈਂ ਰੋਹਿਤ ਜੀ ਨੂੰ ਮਿਲ ਕੇ ਮੈਂ ਕਿਹਾ ਚਲੋ ਮੈਂ ਮਿਲ ਲਿਆ, ਮੈਂ ਸੈਟੀਸਫਾਈ ਹਾਂ। ਉਹ ਕਹਿੰਦੇ ਤੁਸੀਂ ਨਾ ਮੈਨੂੰ ਦਸ ਤਰੀਕ ਨੂੰ ਫੋਨ ਕਰ ਲਿਓ, ਅਸੀਂ ਮਿਲਵਾ ਦਾਂਗੇ ਮੰਤਰੀ ਸਾਹਿਬ ਨਾਲ, ਠੀਕ ਹੈ ਜੀ। ਮੈਂ ਆਖਿਆ ਰੋਹਿਤ ਜੀ ਚਲੋ ਬਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਉੱਥੋਂ ਆਪਣੇ ਦੋ ਬੰਦੇ ਸੀਗੇ ਮੇਰੇ ਨਾਲ, ਮੈਂ ਇਹਨਾਂ ਨੂੰ ਲੈ ਕੇ ਮੈਂ ਕਿਹਾ ਚੱਲ ਆਪਾਂ ਗੇਟ ਤੇ ਚੱਲਦੇ ਹਾਂ ਜੀ। ਮੈਂ ਕਿਹਾ ਆਪਾਂ ਚੱਲਦੇ ਹਾਂ। ਮੈਂ ਮੋਟਰਸਾਈਕਲ ਨੂੰ ਚਾਬੀ ਲਾਈ, ਆਹ ਬੰਦੇ ਸੀਗੇ, ਆਹ ਤੁਹਾਡੇ ਆਹ ਮੁਲਾਜ਼ਮ ਸੀਗੇ ਪੰਜਾਬ ਪੁਲਿਸ ਦੇ, ਇਹ ਕਹਿੰਦੇ ਤੈਨੂੰ ਅਸੀਂ ਘਰੇ ਤਾਂ ਜਾਣ ਹੀ ਨਹੀਂ ਦੇਣਾ। ਮੇਰੀ ਮੈਂ ਦੱਸਣਾ ਚਾਹੁੰਦਾ, ਮੇਰੀ ਨਾ ਨੌਵਾਂ ਮਹੀਨਾ ਲੱਗਿਆ ਵਾ ਘਰ ਵਾਲੀ ਨੂੰ, ਮੈਂ ਸਿਰਫ ਮਿਲਣ ਗਿਆ ਸੀ ਬਾਈ ਯਾਰ, ਉਹਨਾਂ ਮੈਨੂੰ ਇੱਥੇ ਬਿਠਾ ਰੱਖਿਆ ਯਾਰ, ਘਰੇ ਇਕੱਲੀ ਆ ਬਾਈ ਬਿੱਤਾ।
ਨਹੀਂ ਚਲੋ ਸੁਣ ਤਾਂ ਲੈ, ਅਸੀਂ ਚੱਲ ਵੜਦੇ ਹਾਂ ਨਾਲ, ਛੱਡ ਨਾ, ਕੋਈ ਗੱਲ।
ਨਹੀਂ ਯਾਰ, ਬੰਦਾ ਵਾਲਾ ਕੰਮ ਆ ਬਾਈ ਯਾਰ, ਤੁਸੀਂ ਮੈਨੂੰ ਪੁਲਿਸ ਨੂੰ ਤੁਸੀਂ ਤੁਸੀਂ ਪੁਲਿਸ ਨੂੰ ਕਹਿ ਨਹੀਂ ਸਕਦੇ ਬਾਈ ਯਾਰ ਸਾਡੇ ਬੰਦੇ ਯਾਰ।
ਚੱਲ ਜਿਹੜੀ ਗੱਲ ਯਾਰ ਭਰਾ ਉਹ ਵੀਰੇ, ਅਸੀਂ ਤਾਂ ਆਪ ਤੇਰੇ ਵਰਗੇ ਆ ਯਾਰ, ਸੁਣ ਤਾਂ ਲੈ ਹੁਣ ਜਿਹੜੀ ਸਾਡੀ ਗੱਲ ਹੈ।
ਉਹਨਾਂ ਨੇ ਸਾਡੇ ਨਾਲ ਉਹਨੇ ਉਹਦੇ ਨਾਲ ਡੀਪੀ ਜੋ ਵੀ ਸੀਗਾ, ਉਹਨੇ ਮੇਰਾ ਫੋਨ ਖੋਇਆ ਜ਼ਬਰਦਸਤੀ, ਮੇਰੀ ਬਾਂਹ ਫੜੀ ਉਹਨੇ।
ਦੋ ਮਿੰਟ ਗੱਲ ਤਾਂ ਸੁਣ ਲੈ, ਸੁਣ ਤਾਂ ਲੈ, ਤੂੰ ਵੀ ਚੱਲ ਸਾਡੀ ਭੈਣ ਭਾਈ ਆ, ਸੁਣ ਤਾਂ ਦੋ ਮਿੰਟ ਗੱਲ ਤਾਂ ਸੁਣ ਲੈ।
ਇੱਕ ਡੀਐਸਪੀ ਵਧੀਆ ਰੈਂਕ ਦੇ ਅਫਸਰ ਆ ਜੀ, ਇੱਕ ਲੇਡੀ ਤੋਂ ਆਏ ਫੋਨ ਖੋਹਦੇ ਚੰਗਾ ਲੱਗਦੇ ਆ?
ਇੱਕ ਮਿੰਟ ਛੋਟੇ ਭਾਈ ਗੱਲ ਸੁਣ, ਹੁਣ ਜਿਹੜੀ ਮੈਂ ਇੱਕ ਮਿੰਟ ਭੈਣੇ, ਇੱਕ ਮਿੰਟ, ਜਿਹੜੀ ਹੁਣ ਅਸੀਂ ਬੇਨਤੀ ਕਰਦੇ
ਕੀ ਇਹ ਧੀਆਂ ਭੈਣਾਂ ਦੀ ਇੱਜ਼ਤ ਵਾਲੀ ਸਰਕਾਰ? ਅਸੀਂ ਕੀ ਕਹੀਏ ਇਹਨਾਂ ਨੂੰ?
ਜਿਹੜੀ ਗੱਲ ਸਾਨੂੰ ਮਤਲਬ ਕਿ ਉਹ ਇੱਕ ਮਿੰਟ,
ਅਸੀਂ ਆਪ ਚੁਣ ਕੇ ਬਹੁਤ ਵੱਡੀ ਗਲਤੀ ਕੀਤੀ ਆ ਸਾਡਾ।
ਭੈਣੇ, ਦੋ ਮਿੰਟ ਗੱਲ ਤਾਂ ਸੁਣ ਲੈ ਸਾਡੀ ਜਿਹੜੀ, ਸੁਣ ਲੈ, ਡਿਊਟੀ ਆ, ਤੂੰ ਸਾਡਾ ਭਰਾ, ਇਹ ਸਾਡੀਆਂ ਭੈਣਾਂ ਨੇ।
ਅਸੀਂ ਵੀ ਤੁਹਾਡੇ ਨਾਲ ਗੱਲ ਹੀ ਕਰਨਾ ਹੈ।
ਮੰਤਰੀ ਸਾਹਿਬ, ਇੱਕ ਜਿਹੜੇ ਸੀਐਮ ਸਾਹਿਬ ਦੇ ਓਐਸਡੀ, ਅਸੀਂ ਤੁਹਾਡੀ ਮੀਟਿੰਗ ਕਰਾਵਾਂਗੇ। ਗੱਲ ਸੁਣ ਲੈ, ਕੱਲ੍ਹ ਦਾ ਦਿਨ ਰੁਕ ਜਾ, ਅਸੀਂ ਤੁਹਾਨੂੰ ਟਾਈਮ ਅੱਜ ਹੀ ਤੈਨੂੰ ਕਨਫਰਮ ਕਰਕੇ ਦੱਸਾਂਗੇ। ਦੂਜੀ ਗੱਲ, ਹੁਣ ਤੁਸੀਂ ਬੈਠੋ, ਚਾਹ ਪਾਣੀ ਪੀਓ, ਤੂੰ ਘਰੇ ਜਾਣਾ ਜਿੱਥੇ ਜਾਣਾ ਕੋਈ ਗੱਲ ਨਹੀਂ, ਤੁਸੀਂ ਜੀ ਸਦਕੇ।
ਤੇ ਬਈ ਇਹਨਾਂ ਨੂੰ ਮੈਂ ਆਉਂਦਾ ਕਹੀ ਜਾਂਦਾ ਯਾਰ ਬਾਈ, ਮੇਰੇ ਕਮਾਲ ਆ ਯਾਰ
ਸੁਣ ਲੈ, ਜਿਹੜਾ ਤੁਹਾਡਾ ਕਿਸੇ ਅਫਸਰ ਨੇ ਫੋਨ ਰੱਖਿਆ, ਸੁਣ ਤਾਂ ਲੈ, ਜੇ ਕਿਸੇ ਵੀ ਅਫਸਰ ਨੇ ਤੁਹਾਡਾ ਕੋਈ ਫੋਨ ਰੱਖਿਆ, ਜੇ ਕੋਈ ਕਿਸੇ ਨੇ ਮਿਸਬਿਹੇਵ ਕਰੀ ਆ, ਉਹਦੀ ਅਸੀਂ ਗਲਤੀ ਮੰਨਦੇ ਆ, ਉਹ ਬੰਦੇ ਤੋਂ ਵੀ ਮਨਾ ਲਾਂਗੇ।
ਕੋਈ ਗਲਤੀ ਯਾਰ, ਇਹ ਕਿਉਂ ਨਹੀਂ ਮੰਨਦੇ ਯਾਰ?
ਚੱਲ ਹੁਣ
ਇਹ
ਉਹ ਕਿਉਂ
ਇਹਨਾਂ ਤੋਂ ਵੀ ਮਨਾ
ਖਾਕੀ
ਨਹੀਂ ਮੰਨਦੇ?
ਲਾਂਗੇ।
ਵਰਦੀ, ਜੇ ਖਾਕੀ ਵਰਦੀ ਆ ਗਈ ਤਾਂ ਯਾਰ ਕੋਈ ਕਿੱਡੀ ਕੁ ਚੀਜ਼
ਓਏ ਇਹ ਇਹ ਵਿਚਾਰੇ, ਓਏ ਇਹ
ਇਹਦਾ ਧੱਕੇ ਮਾਰ
ਬਣ ਗਏ ਬਾਈ ਯਾਰ।
ਵਿਚਾਰੇ ਦਾ ਮੁਲਾਜ਼ਮ ਨੇ ਯਾਰ,
ਮਾਰ ਕੇ ਕੁੜੀਆਂ ਨੂੰ ਵਿੱਚ ਚੜਾਉਂਦੇ ਆ ਪੁਲਿਸ ਦੇ।
ਇਹਨਾਂ ਨਾਲੋਂ ਵੱਧ ਪੜ੍ਹੇ ਲਿਖੇ ਆ ਬਾਈ ਅਸੀਂ ਯਾਰ, ਜੇ ਖਾਕੀ ਵਰਦੀ ਆ ਗਈ ਕਿੱਡੀ ਕੁ ਚੀਜ਼ ਬਣ ਗਏ, ਮੈਨੂੰ ਐਂ ਦੱਸ ਦਿਓ ਯਾਰ।
ਓਏ ਇਹਦਾ ਮੁਲਾਜ਼ਮ ਨੇ, ਇਹਨਾਂ ਨੇ ਵਿਚਾਰਿਆਂ ਨਾਲ ਕੋਈ ਦੁਸ਼ਮਣੀ ਆ ਤੇਰੀ?
ਨਹੀਂ ਬਾਈ ਮੁਲਾਜ਼ਮਾਂ ਮੈਂ ਮੰਨਦਾ ਯਾਰ, ਮੁਲਾਜ਼ਮਾਂ ਮੈਨੂੰ ਮੁਲਾਜ਼ਮਾਂ ਇੱਕ
ਚੱਲ ਤੁਸੀਂ
ਰਿਸਪੈਕਟ ਨਾਲ ਕਰੋ, ਰਿਸਪੈਕਟ ਨਾਲ ਕੰਮ ਕਰੋ।
ਮਿੰਟ ਔਨ ਰਿਕਾਰਡ ਮੈਂ ਸਰ ਇੱਕ ਗੱਲ ਕਹਿਣੀ ਚਾਹਣਾ, ਮੁਲਾਜ਼ਮ ਨੂੰ ਇੱਕ ਮੈਂ ਪੁੱਛਣਾ ਚਾਹਣਾ ਵੀ ਮੁਲਾਜ਼ਮ ਨੂੰ ਕਿਹਨੇ ਹੱਕ ਦਿੱਤਾ ਕਿਸੇ ਦਾ ਫੋਨ ਖੋਹਣ ਦਾ? ਕਿਸੇ ਦਾ ਫੋਨ ਖੋਹਣ ਦਾ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਬਈ ਕਿਸੇ ਦਾ ਫੋਨ ਖੋਹਣਾ ਜੀ?
ਇਹਨੇ ਤਾਂ ਇਹਨਾਂ ਨੇ ਤਾਂ ਨਹੀਂ ਖੋਇਆ, ਮੁੰਡਿਆਂ ਨੇ, ਇਹਨਾਂ ਨੇ ਤਾਂ ਨਹੀਂ ਖੋਇਆ।
ਇਹਨਾਂ ਨੇ ਖੋਇਆ ਜੀ, ਆਹ ਬਾਈ ਨੇ ਖੋਇਆ। ਇਹਨਾਂ ਨੂੰ ਇਹਦੇ ਬਾਈ ਕੋਲੇ ਸੀ, ਮੈਂ ਕਿਹਾ ਮਿੰਨਤਾਂ ਕਰਦਾ ਹਾਂ ਵੀ ਸਾਡਾ ਫੋਨ, ਉਹ ਮੈਡਮ ਕੋਲੇ ਸੀ ਫੋਨ ਜੀ,
ਨਹੀਂ ਨਹੀਂ
ਉਹ ਮੈਡਮ ਮੈਡਮ
ਹਾਂ, ਮੈਡਮ ਨੂੰ
ਆਹ ਆਹ ਮੈਡਮ ਦਾ ਫੋਨ ਸੀ।
ਕੋਲੇ ਆ, ਕੁੜੀ ਦਾ ਫੋਨ ਸੀਗਾ, ਐਸਐਸਪੀ ਨੇ ਖੋਇਆ, ਉਹਨਾਂ ਨੂੰ ਫੜਾਤਾ।
ਮੇਰੀ ਗੱਲ ਸੁਣ, ਚੱਲ ਹੁਣ ਆਪਾਂ ਤੁਸੀਂ ਭੈਣੇ ਪਿੱਛੇ
ਤੁਸੀਂ ਵੀਰੇ ਮੇਰੀ ਗੱਲ ਆਪਾਂ ਪਹਿਲਾਂ ਮਿਲੇ ਆ ਨਾ,
ਮੈਡਮ ਕਹਿੰਦੀ ਮੈਨੂੰ ਉੱਪਰੋਂ ਆਰਡਰ ਆਏ ਨੇ, ਜਦੋਂ ਉਹ ਆਊਗਾ ਉਦੋਂ
ਮਿਲਿਆ ਬਾਈ।
ਆਪਾਂ ਫੇਰ ਵੀ
ਫੜਾਊ।
ਤੁਸੀਂ ਦੋ ਮਿੰਟ ਆਪਾਂ ਬੈਠੋ ਭਾਈ, ਚਾਹ ਪਾਣੀ ਪੀਓ, ਆਪਾਂ ਤੁਹਾਨੂੰ ਛੱਡ
ਮਿਲ ਲੈਣਾ ਜਦੋਂ ਮਰਜੀ। ਆ ਜਾਓ ਉੱਪਰ
ਰਿਟਰਨ ਚ ਦੋ ਵੀ ਮਿਲੇ।
ਆ ਜਾਓ, ਉੱਪਰ ਬਹਿ ਜਾਓ, ਆ ਜਾਓ ਉੱਪਰ ਬਹਿ ਜਾਓ, ਆ ਜਾਓ ਭੈਣੇ, ਆ ਜਾਓ।
ਆ ਜਾਓ ਬਾਈ। ਤੁਸੀਂ ਆਪਣੇ ਲੈਵਲ ਤੇ ਫੋਨ ਫੜੇ ਇਹਨਾਂ ਦੇ ਜਾਂ ਉੱਪਰ ਤੋਂ ਹੈਗਾ ਤੁਹਾਡਾ?